17.5 ਕਿੱਲਿਆਂ ਤੋਂ ਉੱਪਰ ਪਈ ਵੀ ਜਿਹੜੀ ਜ਼ਮੀਨ ਹੈ, ਉਹ ਵੀ ਨਹੀਂ ਵੰਡੀ ਗਈ, ਕਾਨੂੰਨ ਬਣਿਆ ਹੋਇਆ। ਪਿਛਲੇ ਸਮੇਂ 'ਚ ਚੰਨੀ ਆਇਆ ਸੀ, ਚੰਨੀ ਪ੍ਰਧਾਨ ਆਪਣੇ ਮੁੱਖ ਮੰਤਰੀ ਬਣਿਆ ਪੰਜਾਬ ਦਾ ਬਣਿਆ, ਉਹਨੇ ਆਰਡਰ ਕਰਤਾ ਕਿ ਬਈ ਜਿਹੜੀ 17.5 ਕਿੱਲਿਆਂ ਤੋਂ ਉੱਪਰ ਪਈ ਜ਼ਮੀਨ ਹੈ ਨਾ, ਉਹਦੀ ਹੁਣ ਨਿਸ਼ਾਨਦੇਹੀ ਕਰ ਲਓ, ਜਿਹੜੇ ਬੰਦੇ ਨੇ ਉਹਨਾਂ ਦਾ ਨਾਮ ਚਿੰਨ੍ਹਤ ਕਰ ਲਓ, ਇਹ ਜ਼ਮੀਨ ਵੰਡਣੀ ਹੈ। ਆ ਗਿਆ, ਅੱਧੇ ਘੰਟੇ ਬਾਅਦ ਹੀ ਉਹਨੇ ਬਿਆਨ ਵਾਪਸ ਲੈ ਲਿਆ। ਇਹ ਹੈ ਇੱਥੋਂ ਦੀ ਸਰਕਾਰਾਂ ਦਾ ਚਿਹਰਾ, ਕਿਉਂਕਿ ਇਹ ਸਰਕਾਰਾਂ ਕਹਿਣ ਨੂੰ ਬੇਸ਼ੱਕ ਕਹਿੰਦੀਆਂ ਨੇ ਤੁਹਾਡੀਆਂ ਆ, ਪਰ ਤੁਹਾਡੀਆਂ ਨਹੀਂ, ਇਹ ਜਮਾਤੀ ਪ੍ਰਬੰਧ ਹੈ। ਇਹ ਇੱਥੋਂ ਦੇ ਜ਼ਗੀਰਦਾਰਾਂ ਦੇ ਲਈ, ਇੱਥੋਂ ਦੇ ਸਰਮਾਏਦਾਰਾਂ ਦੇ ਲਈ, ਇੱਥੋਂ ਦੇ ਦਲਾਲਾਂ ਲਈ ਦੀ ਸੇਵਾ ਲਈ ਇਹ ਸਰਕਾਰਾਂ ਬਣਦੀਆਂ ਨੇ। ਉਹ ਤੁਸੀਂ ਦੇਖ ਲਿਆ ਤੀਜਾ ਬਲ ਦਾ ਹਾਲ ਭਗਵੰਤ ਮਾਨ ਦਾ ਤੁਹਾਡੇ ਸਾਹਮਣੇ ਹੀ ਆ। ਸੋ ਇਸ 17.5 ਕਿੱਲਿਆਂ ਤੋਂ ਉੱਪਰ ਪਈ ਵੀ ਜਿਹੜੀ ਜ਼ਮੀਨ ਹੈ, ਉਹ ਵੀ ਨਹੀਂ ਵੰਡੀ ਗਈ, ਕਾਨੂੰਨ ਬਣਿਆ ਹੋਇਆ। ਪਿਛਲੇ ਸਮੇਂ 'ਚ ਚੰਨੀ ਆਇਆ ਸੀ, ਚੰਨੀ ਪ੍ਰਧਾਨ ਆਪਣੇ ਮੁੱਖ ਮੰਤਰੀ ਬਣਿਆ ਪੰਜਾਬ ਦਾ ਬਣਿਆ, ਉਹਨੇ ਆਰਡਰ ਕਰਤਾ ਕਿ ਬਈ ਜਿਹੜੀ 17.5 ਕਿੱਲਿਆਂ ਤੋਂ ਉੱਪਰ ਪਈ ਜ਼ਮੀਨ ਹੈ ਨਾ, ਉਹਦੀ ਹੁਣ ਨਿਸ਼ਾਨਦੇਹੀ ਕਰ ਲਓ, ਜਿਹੜੇ ਬੰਦੇ ਨੇ ਉਹਨਾਂ ਦਾ ਨਾਮ ਚਿੰਨ੍ਹਤ ਕਰ ਲਓ, ਇਹ ਜ਼ਮੀਨ ਵੰਡਣੀ ਹੈ। ਆ ਗਿਆ, ਅੱਧੇ ਘੰਟੇ ਬਾਅਦ ਹੀ ਉਹਨੇ ਬਿਆਨ ਵਾਪਸ ਲੈ ਲਿਆ। ਇਹ ਹੈ ਇੱਥੋਂ ਦੀ ਸਰਕਾਰਾਂ ਦਾ ਚਿਹਰਾ, ਕਿਉਂਕਿ ਇਹ ਸਰਕਾਰਾਂ ਕਹਿਣ ਨੂੰ ਬੇਸ਼ੱਕ ਕਹਿੰਦੀਆਂ ਨੇ ਤੁਹਾਡੀਆਂ ਆ, ਪਰ ਤੁਹਾਡੀਆਂ ਨਹੀਂ, ਇਹ ਜਮਾਤੀ ਪ੍ਰਬੰਧ ਹੈ। ਇਹ ਇੱਥੋਂ ਦੇ ਜ਼ਗੀਰਦਾਰਾਂ ਦੇ ਲਈ, ਇੱਥੋਂ ਦੇ ਸਰਮਾਏਦਾਰਾਂ ਦੇ ਲਈ, ਇੱਥੋਂ ਦੇ ਦਲਾਲਾਂ ਲਈ ਦੀ ਸੇਵਾ ਲਈ ਇਹ ਸਰਕਾਰਾਂ ਬਣਦੀਆਂ ਨੇ। ਉਹ ਤੁਸੀਂ ਦੇਖ ਲਿਆ ਤੀਜਾ ਬਲ ਦਾ ਹਾਲ ਭਗਵੰਤ ਮਾਨ ਦਾ ਤੁਹਾਡੇ ਸਾਹਮਣੇ ਹੀ ਆ। ਸੋ ਇਸ 17.5 ਕਿੱਲਿਆਂ ਤੋਂ ਉੱਪਰ ਪਈ ਵੀ ਜਿਹੜੀ ਜ਼ਮੀਨ ਹੈ, ਉਹ ਵੀ ਨਹੀਂ ਵੰਡੀ ਗਈ, ਕਾਨੂੰਨ ਬਣਿਆ ਹੋਇਆ। ਪਿਛਲੇ ਸਮੇਂ 'ਚ ਚੰਨੀ ਆਇਆ ਸੀ, ਚੰਨੀ ਪ੍ਰਧਾਨ ਆਪਣੇ ਮੁੱਖ ਮੰਤਰੀ ਬਣਿਆ ਪੰਜਾਬ ਦਾ ਬਣਿਆ, ਉਹਨੇ ਆਰਡਰ ਕਰਤਾ ਕਿ ਬਈ ਜਿਹੜੀ 17.5 ਕਿੱਲਿਆਂ ਤੋਂ ਉੱਪਰ ਪਈ ਜ਼ਮੀਨ ਹੈ ਨਾ, ਉਹਦੀ ਹੁਣ ਨਿਸ਼ਾਨਦੇਹੀ ਕਰ ਲਓ, ਜਿਹੜੇ ਬੰਦੇ ਨੇ ਉਹਨਾਂ ਦਾ ਨਾਮ ਚਿੰਨ੍ਹਤ ਕਰ ਲਓ, ਇਹ ਜ਼ਮੀਨ ਵੰਡਣੀ ਹੈ। ਆ ਗਿਆ, ਅੱਧੇ ਘੰਟੇ ਬਾਅਦ ਹੀ ਉਹਨੇ ਬਿਆਨ ਵਾਪਸ ਲੈ ਲਿਆ। ਇਹ ਹੈ ਇੱਥੋਂ ਦੀ ਸਰਕਾਰਾਂ ਦਾ ਚਿਹਰਾ, ਕਿਉਂਕਿ ਇਹ ਸਰਕਾਰਾਂ ਕਹਿਣ ਨੂੰ ਬੇਸ਼ੱਕ ਕਹਿੰਦੀਆਂ ਨੇ ਤੁਹਾਡੀਆਂ ਆ, ਪਰ ਤੁਹਾਡੀਆਂ ਨਹੀਂ, ਇਹ ਜਮਾਤੀ ਪ੍ਰਬੰਧ ਹੈ। ਇਹ ਇੱਥੋਂ ਦੇ ਜ਼ਗੀਰਦਾਰਾਂ ਦੇ ਲਈ, ਇੱਥੋਂ ਦੇ ਸਰਮਾਏਦਾਰਾਂ ਦੇ ਲਈ, ਇੱਥੋਂ ਦੇ ਦਲਾਲਾਂ ਲਈ ਦੀ ਸੇਵਾ ਲਈ ਇਹ ਸਰਕਾਰਾਂ ਬਣਦੀਆਂ ਨੇ। ਉਹ ਤੁਸੀਂ ਦੇਖ ਲਿਆ ਤੀਜਾ ਬਲ ਦਾ ਹਾਲ ਭਗਵੰਤ ਮਾਨ ਦਾ ਤੁਹਾਡੇ ਸਾਹਮਣੇ ਹੀ ਆ। ਸੋ ਇਸ